ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸੌਫਟ ਈਗਲ ਗੁਰੂਸਰ ਤੇ ਅੱਜ ਆਪਾਂ ਗੱਲ ਕਰਦੇ ਖਨੌਰੀ ਬਾਰਡਰ ਤੋਂ। ਖਨੌਰੀ ਬਾਰਡਰ ਦੇ ਕੋਲੇ ਜਿਹੜਾ ਲੰਗਰ ਆ, ਸ਼ਾਮ ਦਾ ਵੇਲਾ ਤੇ ਲੰਗਰ ਤਿਆਰ ਹੋ ਰਿਹਾ। ਤੇ ਆਹ ਦੇਖੋ, ਤੇ ਪਿੰਡ ਗੁਰੂਸਰ ਤੋਂ ਆਪਣੇ ਨਾਲ ਹੈਗਾ ਗੋਸ਼ਾ। ਗੋਸ਼ੇ ਨੂੰ ਲਗਭਗ 8-9 ਮਹੀਨੇ ਹੋ ਗਏ ਇਸ ਅੰਦੋਲਨ 'ਚ ਲਗਾਤਾਰ ਉਹ ਇੱਥੇ ਆਪਦੀ ਹਾਜ਼ਰੀ ਭਰ ਰਿਹਾ ਪਿੰਡ ਗੁਰੂਸਰ ਤੋਂ, ਤੇ ਆਪਾਂ ਉਹਦੇ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ, ਬਹੁਤ ਬਹੁਤ ਧੰਨਵਾਦ ਬੰਟੀ। ਜੇ ਗੱਲ ਕਰੀਏ ਅੱਜ ਦਿਨ 25 ਨਵੰਬਰ, ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਕੱਲ੍ਹ 26 ਨਵੰਬਰ ਨੂੰ ਕਿਸਾਨੀ ਦੇ ਰਾਖੇ, ਕਿਸਾਨ ਅਤੇ ਮਜ਼ਦੂਰ ਦੇ ਬੇਟੇ ਦੀ ਰੋਟੀ ਦੀ ਰਾਖੀ ਕਰਨ ਹਾਰੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਪੰਜਾਬ ਦੇ, ਭਾਰਤ ਦੇ ਕਿਸਾਨ ਦੇ, ਮਜ਼ਦੂਰ ਦੇ ਬੇਟੇ ਦੇ ਹੱਕਾਂ ਦੇ ਲਈ ਮਰਨ ਵਰਤ ਤੇ ਬੈਠਣਾ ਦੋਸਤੋ। ਤੇ ਬਹੁਤ ਲੰਮੇ ਕਾਫਲੇ ਕੱਲ੍ਹ ਤੋਂ ਚੱਲੇ ਹੋਏ ਨੇ। ਕੁਝ ਟੀਮਾਂ ਪਹੁੰਚ ਚੁੱਕੀਆਂ ਨੇ, ਕੁਝ ਰਸਤੇ ਵਿੱਚ ਨੇ, ਕੁਝ ਅਜੇ ਚਾਲੇ ਪਾਉਣ ਵਾਲੇ ਨੇ। ਕੱਲ੍ਹ 26 ਤਰੀਕ ਨੂੰ ਪ੍ਰਧਾਨ ਜੀ ਨੇ ਮਰਨ ਵਰਤ ਤੇ ਬੈਠਣਾ ਹੈ। ਪਰ ਮੈਂ ਬੇਨਤੀ ਕਰਦਾ ਉਹਨਾਂ ਸੱਜਣਾਂ ਨੂੰ ਜਿਹੜੇ ਹਲੇ ਵੀ ਆਪਣੇ ਕੰਮਾਂ 'ਚੋਂ ਟਾਈਮ ਨਹੀਂ ਬਚਾ ਸਕੇ, ਉਹਨਾਂ ਨੂੰ ਬੇਨਤੀ ਕਰੀਏ ਕਿ ਆਪਣੇ ਕੰਮਾਂ ਤੋਂ ਟਾਈਮ ਬਚਾ ਕੇ ਖਨੌਰੀ ਬਾਰਡਰ ਤੇ ਵੱਡੀ ਗਿਣਤੀ ਵਿੱਚ ਪਹੁੰਚੋ ਤੇ ਆਪਾਂ ਗੰਦੀ ਸਰਕਾਰ ਨੂੰ ਇੱਟ ਦਾ ਜਵਾਬ ਪੱਥਰ ਨਾਲ ਦੇ ਕੇ ਪ੍ਰਧਾਨ ਜੀ, ਸਾਰੀ ਸੰਗਤ ਖਨੌਰੀ ਬਾਰਡਰ ਤੇ ਸ਼ਾਮ ਨੂੰ ਤਾਜ਼ੇ ਪ੍ਰਸ਼ਾਦੇ ਦੀ ਸੇਵਾ ਕਰ ਰਹੀ ਆ। ਜਿਹੜੇ ਕਾਫਲੇ ਰਸਤੇ ਦੇ ਵਿੱਚ ਚੱਲੇ ਹੋਏ ਆ, ਰਾਤ ਨੂੰ 12 ਵਜੇ, 1 ਵਜੇ ਬੱਸਾਂ, ਟਰੱਕ, ਜੀਪਾਂ, ਕੈਂਟਰ ਜੋ ਸੰਗਤ ਦੇ ਕਾਫਲੇ ਭਰ ਕੇ ਆਉਂਦੇ ਆ, ਇਹ ਮਾਤਾਵਾਂ, ਬੀਬੀਆਂ, ਸਾਡੇ ਵੀਰ, ਕਿਉਂਕਿ ਜਿਹੜੇ 26 ਨਵੰਬਰ ਨੂੰ ਇਹਨਾਂ ਨੂੰ ਪਤਾ ਸੀ 25 ਨਵੰਬਰ ਨੂੰ ਸ਼ਾਮ ਨੂੰ ਜੋ ਕਾਫਲੇ ਪਹੁੰਚਣੇ ਨੇ, ਉਹਨਾਂ ਦਾ ਲੰਗਰ ਪ੍ਰਸ਼ਾਦਾ ਬਹੁਤ ਮਿਹਨਤ ਲਗਨ ਨਾਲ ਲੰਗਰ ਭਰਪੂਰ ਚੱਲ ਰਹੇ ਨੇ ਤੇ ਡੱਲੇਵਾਲ ਸਾਹਿਬ ਸਾਡੀਆਂ ਡਿਊਟੀਆਂ ਵਧਾ ਰਹੇ ਨੇ ਕਿ ਤੁਸੀਂ ਲੰਗਰਾਂ ਤੇ ਤਾਇਨਾਤ ਹੋ ਕੇ ਰਹਿਣਾ ਹੈ। ਤੁਸੀਂ ਸੰਗਤਾਂ ਆਉਣਗੀਆਂ, ਲੰਗਰ ਛਕਾਉਣੇ ਹਨ। ਇੱਕ ਸਾਡਾ ਇੱਕ ਜਰਨੈਲ ਦੇਖੋ, ਆਪ ਮਰਨ ਵਰਤ ਤੇ ਬਹਿਣ ਦੀ ਤਿਆਰੀ 'ਚ ਹੈ ਤੇ ਲੋਕਾਂ ਵਾਸਤੇ, ਸਾਡੇ ਵਾਸਤੇ ਲੰਗਰ ਪਾਣੀ ਦਾ ਪ੍ਰਬੰਧ ਕਰ ਰਿਹਾ। ਤੁਸੀਂ ਸਾਡਾ ਕੋਈ ਵੀ ਆਇਆ ਬੱਚਾ ਕਿਤੇ ਭੁੱਖਾ ਨਾ ਸੌਂ ਜਾਵੇ। ਦੇਖੋ ਕਿਸਾਨੋ, ਜੇ ਹੁਣ ਵੀ ਆਪਾਂ ਘਰਾਂ ਦੇ ਵਿੱਚ ਬਹਿ ਕੇ ਹਜੇ ਸੋਚਣਾ ਹੈ, ਤਾਂ ਉਹ ਨਾ ਹੋਵੇ ਕਿ ਬਾਜੀ ਹੱਥੋਂ ਸਮਾਂ ਗਵਾ ਬੈਠੀਏ। ਆਪਾਂ ਘਰਾਂ ਚੋਂ ਨਿਕਲ ਕੇ ਇੱਕ ਕਿਸਾਨੀ ਦੇ ਸੱਚੇ ਰਾਖੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੇ ਨਾਲ ਖੜੀਏ, ਤਾਂ ਹੀ ਅਸੀਂ ਭਾਰਤ ਦੇ ਸੱਚੇ ਨਾਗਰਿਕ, ਸੱਚੇ ਕਿਸਾਨ ਜਾਂ ਸੱਚੇ ਮਜ਼ਦੂਰ ਜਾਂ ਸੱਚੇ ਇਮਾਨਦਾਰ ਸਮਝਦਾਰ ਕਹਾ ਸਕਦੇ ਹਾਂ। ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।